ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਮਿੱਤਰੋ, ਅੱਜ ਮੈਂ ਚੱਲਿਆ ਰੋਮ ਸੈਂਟਰ ਵੱਲ ਨੂੰ। ਉੱਥੇ ਆਪਣੀ ਦੁਕਾਨਾਂ ਨੇ ਜਿੱਥੇ ਨਾ ਆਪਣਾ ਇੰਡੀਅਨ ਸਮਾਨ ਮਿਲ ਜਾਂਦਾ, ਜਿੱਦਾਂ ਕਿ ਇੰਡੀਅਨ ਸਮਾਨ ਮਤਲਬ ਵੀ ਦੇਸੀ ਸਮਾਨ ਮਿਲ ਜਾਂਦਾ, ਜਿੱਥੇ ਆਪਣੇ ਖਸਖਸ ਵਗੈਰਾ ਸਾਰਾ ਇੱਦਾਂ ਸਮਾਨ ਮਿਲੇ। ਉੱਥੇ ਮੈਂ ਸਮਾਨ ਲੈ ਕੇ ਆਉਣਾ, ਕਿਉਂਕਿ ਗੋਡਾ ਮੇਰਾ ਹਾਲੇ ਸਹੀ ਨਹੀਂ ਹੋਇਆ। ਇੰਡੀਆ ਜਾ ਕੇ ਮੈਂ ਇੱਕ ਮਹੀਨਾ ਰਹਿ ਕੇ ਆਇਆ ਤੇ ਉੱਥੇ ਗੋਡਾ ਦੁਖਿਆ ਵੀ ਹੈ ਨਹੀਂ, ਤੇ ਉਰੇ ਆ ਕੇ ਮੁੜ ਕੇ ਦੁਬਾਰਾ ਫੇਰ ਉਹੀ ਪ੍ਰੋਬਲਮ ਆ। ਫੇਰ ਦੁਬਾਰਾ ਹੀ ਜਦੋਂ ਜਿੰਮ ਸ਼ੁਰੂ ਕੀਤੀ ਨਾ, ਦੁਬਾਰਾ ਫੇਰ ਗੋਡਾ ਪੇਨ ਕਰਨ ਲੱਗ ਗਿਆ। ਤੇ ਆਪਾਂ ਹੁਣ ਚੱਲਦੇ ਹਾਂ, ਸਮਾਨ ਲਿਖਾਊਗੀ ਮੇਰੀ ਮਾਤਾ ਜੀ। ਜਿਹੜੇ ਗੋਡੇ ਗਿੱਟ ਦਾ ਕੰਮ ਕਰ ਹੈ, ਉਹ ਬਾਪੂ ਮੇਰਾ ਬੜੇ ਚੰਗੇ ਤਰੀਕੇ ਨਾਲ ਕਰ ਲੈਂਦਾ, ਪਰ ਹੁਣ ਤਾਂ ਬਾਅਦ ਮੰਮੀ ਨੇ ਵੀ ਸਿੱਖ ਲਿਆ, ਕਰਦਾ ਕਰਦਾ ਵੀ ਨਾਲ ਹੋ ਹੀ ਜਾਂਦਾ ਹਨਾ। ਤੇ ਮੈਨੂੰ ਸਮਾਨ ਲਿਖਾਊਗੀ। ਹੁਣ ਸਮਾਨ ਕਿਹੜਾ ਕਿਹੜਾ ਲੈਣਾ, ਕਾਪੀ ਮੈਂ ਚੱਕ ਲੈ ਇੱਕ ਵਾਰੀ। ਲੈ ਇਹਦੇ ਪਰ ਲਿਖਿਆ ਸਮਾਨ।
ਤੂੰ ਲਿਖ। ਇੱਕ ਲੈ ਕੇ ਆਈ ਫੁੱਲ ਮਖਾਣੇ, ਇੱਕ ਲਿਆਈ ਚਿੱਟੇ ਤਿਲ, ਇੱਕ ਲਿਆਈ ਖਸਖਸ, ਹੂੰ ਇੱਕ ਮਗਜ ਲਿਆਈ।
ਹਾਂ, ਚਿੱਟੇ ਤਿਲ, ਖਸਖਸ। ਤਿੰਨ ਚੀਜ਼ਾਂ ਬਹੁਤ ਹੈ, ਕੋਈ ਮਗਜ ਵਗੈਰਾ ਦੇ ਮਗਜ, ਚਾਰ ਚੀਜ਼ਾਂ ਬਹੁਤ ਹੈ ਬਸ।
ਚਾਰ ਚੀਜ਼ਾਂ ਬਹੁਤ।
ਲਈ ਮੰਮੀ ਕਹਿੰਦੀ ਜਿਹੜੇ ਨਾ ਵੀ ਤੇਰੇ ਗੋਡੇ ਵਿੱਚੋਂ ਦਰਦ ਕਰ, ਵੈਸੇ ਐਕਸਰੇ ਵਗੈਰਾ ਸਾਰਾ ਕੁਝ ਕਰਵਾ ਲਿਆ, ਕੁਝ ਵੀ ਨਹੀਂ ਆਇਆ ਗੋਡਿਆਂ ਦੇ ਵਿੱਚ। ਇੱਥੇ ਮੈਂ ਚੈੱਕਅਪ ਕਰਾਇਆ, ਕੋਈ ਪ੍ਰੋਬਲਮ ਨਹੀਂ ਆਈ ਹੈਗੀ। ਬਸ ਇਹ ਜਦੋਂ ਨਾ ਸਾਰੇ ਕਰਦਾ, ਮੰਨ ਲਓ ਜਦੋਂ ਆਪਾਂ ਨੇ ਵੇਟ ਚੱਕਦੇ ਹਾਂ ਜਾਂ ਬੈਠਕਾਂ ਵਗੈਰਾ ਲਾਉਂਦੇ ਹਾਂ, ਉਦੋਂ ਗੋਡਾ ਲੱਗਦਾ ਵੀ ਜਿੱਦਾਂ ਇਹ ਵਿੱਚ ਕੈਲਸ਼ੀਅਮ ਘੱਟ ਗਿਆ ਹੁੰਦਾ। ਇੱਥੇ ਡਾਕਟਰ ਮੈਨੂੰ ਕਹਿੰਦੇ ਸੀਗੇ ਵੀ ਤੇਰੇ ਵਿੱਚ ਉਹ ਭਰ ਦਿੰਦੇ ਆਪਾਂ ਸਰਿੰਜ ਦੇ ਨਾਲ, ਵਿੱਚ ਭਰ ਹੋ ਜਾਂਦਾ ਵਿੱਚ ਉਹ ਜਿਹੜਾ ਲਿਕੁਇਡ ਜਿਹਾ ਹੁੰਦਾ, ਤੇ ਕਹਿੰਦੇ ਵੀ ਉਹ ਨਾ ਕਰੀ ਵੀ ਕੈਲਸ਼ੀਅਮ ਕੁਲਸ਼ੀਅਮ ਦੀ ਘਾਟ ਹੁੰਦੀ ਆ। ਵੀ ਆਹ ਜਿਹੜੇ ਚੀਜ਼ਾਂ ਲਿਖ ਕੇ ਦਿੱਤੀਆਂ ਮੰਮੀ ਨੇ ਨਾ, ਤੇ ਆਹ ਦੇਖੋ ਚੀਜ਼ਾਂ ਮੰਮੀ ਨੇ ਬੋਲਤੀ ਸੀਗੀਆਂ, ਹੁਣ ਲਿਖਤੀਆਂ। ਫੁੱਲ ਮਖਾਣੇ ਲੈਣੇ ਆ ਕਿ ਆਪਾਂ ਨੇ, ਚਿੱਟੇ ਤਿਲ ਲੈਣੇ ਆ, ਖਸਖਸ ਲੈਣੀ ਆ, ਕਾਲੀ ਖਸਖਸ ਚਿੱਟੀ ਖਸਖਸ ਚਿੱਟੀ ਖਸਖਸ ਲੈਣੀ ਆਪਾਂ ਨੇ, ਤੇ ਇੱਕ ਲੈਣਾ ਮਗਜ।
ਚਿੱਟੀ।
ਇਹਨਾਂ ਚਾਰਾਂ ਚੀਜ਼ਾਂ ਨੂੰ ਪੀਹ ਕੇ ਚੰਗੀ ਤਰ੍ਹਾਂ ਐਨ ਗ੍ਰਾਈਂਡ ਕਰਕੇ ਤੇ ਉਹ ਰਾਤ ਨੂੰ ਸੌਣ ਲੱਗੇ ਦੁੱਧ ਨਾਲ ਇੱਕ ਚਮਚਾ ਲੈ ਕੇ ਬਹਿਣਾ, ਵੀ ਪੰਦਰਾਂ ਵੀਹ ਦਿਨ ਦੇ ਵਿੱਚ ਜਿਹੜਾ ਕੈਲਸ਼ੀਅਮ ਹੈ ਉਹ ਬੋਡੀ ਆਟੋਮੈਟਿਕ ਰਿਕਵਰ ਕਰਨ ਲੱਗ ਜਾਊਗੀ। ਓਕੇ ਮਾਂ, ਫਿਰ ਚੱਲੀਏ ਬਈ।
ਹਾਂਜੀ ਹਾਂ।
ਬੈਠ ਗੱਡੀ ਜਾ ਕੇ ਮੈਂ ਅੰਦਰ ਹਰਮਨ ਜਾ ਕੇ ਦੇਖ ਕੇ ਅੱਗੇ ਕਰਦਾ, ਠੀਕ ਹੈ।
ਠੀਕ ਹੈ।
ਵੈਸੇ ਸਾਰਾ ਸਮਾਨ ਵਗੈਰਾ ਮੈਂ ਲਿਆ ਕੇ ਫਰਿੱਜਾਂ 'ਚ ਚਿੰਤਾ ਸੀ, ਕੋਈ ਸ਼ੁੱਕਰਵਾਰ ਨਾ ਸਮਾਨ ਥੋੜ੍ਹਾ ਚਾਹੀਦਾ ਹੁੰਦਾ, ਉਹ ਮੈਂ ਸਾਰੀ ਸੈਟਿੰਗ ਵੈਟਿੰਗ ਆਪਣੇ ਸਮਾਨ ਦੀ ਕੰਮ ਕਰਦੀ ਕਰਤੀ ਆਲਰੇਡੀ। ਤੇ ਆਪਾਂ ਇੱਕ ਵਾਰ ਹਰਮਨ ਨੂੰ ਪੁੱਛ ਰਹੇ ਹਾਂ, ਹਰਮਨ ਕੀ ਕਰਦਾ ਮਤਲਬ? ਅੱਛਾ, ਬਣਾਤੀ ਸ਼ੀਸ਼ੀ ਲੈਣੀ ਹੈ, ਓਕੇ।
ਸ਼ੀਸ਼ੀ ਲੈਣੀ ਬਣਾਈ ਹੈ।
ਤੇ ਬਾਕੀ ਕਬਾਬ ਤਰਾ ਮੇਰਾ ਵੀਰ ਬਣ ਕੇ ਆਇਆ ਸਾਰੀ ਹਨਾ।
ਅੱਗ ਬਾਬਾ ਬਣਾਉਂਦਾ। ਸਹੀ ਹੋ ਗਿਆ।
ਚਾਬੀ ਗੱਡੀ ਉਰੀ ਪਈ ਫੋਰਡ ਦੀ, ਉਹਦੇ ਪਿੱਛੇ ਮੈਗਜ਼ੀਨ ਦੀ ਪਈ ਆ, ਠੀਕ ਹੈ।
ਓਕੇ ਓਕੇ, ਹਾਂਜੀ ਹਾਂਜੀ।
Okay bro. ਇਹ ਕਿਤੇ ਖੁੱਲ੍ਹਾ ਫਿਰਦਾ ਉਰੇ? ਪਹਿਲੀ ਗੱਲ ਤਾਂ ਇੱਥੇ ਇਟਲੀ ਦੇ ਵਿੱਚ ਇਦਾਂ ਕੁੱਤੇ ਅਵਾਰਾ ਰਹਿੰਦੇ ਹੀ ਨਹੀਂ ਹੈਗੇ। ਉਹਨਾਂ ਵਾਸਤੇ ਅਲੱਗ ਜਗ੍ਹਾ ਬਣੀ ਹੋਈ ਜਿੱਥੇ ਜਾ ਕੇ ਜੇ ਕਿਸੇ ਨੇ ਕੁੱਤਾ ਘਰ ਨਹੀਂ ਰੱਖਣਾ ਤਾਂ ਜਾ ਕੇ ਉਹਨੂੰ ਦੇ ਦਿਓ, ਉਹ ਕੁੱਤੇ ਨੂੰ ਸਾਂਭ ਸੰਭਾਲ ਕੁੱਤੇ ਦੀ ਉਹ ਕਰਦੇ ਆ। ਐਦਾਂ ਰੋਡ ਤੇ ਅਵਾਰਾ ਕੁੱਤਾ ਰੱਖਦੇ ਨਹੀਂ ਹੈਗੇ, ਮਾਲਕ ਨਾਲ ਹੀ ਹੁੰਦਾ। ਤੇ ਜੇ ਕਿਤੇ ਮਾਲਕ ਦੇ ਕੁੱਤੇ ਨਾਲ ਬਾਹਰ ਕੋਈ ਸੌ ਗੱਲਬਾਤ ਹੋ ਜਾਵੇ, ਉਹਦੇ ਵਿੱਚ ਕੁੱਤੇ ਦੇ ਨਾਲ ਗੱਡੀ ਦਾ ਕੋਈ ਐਕਸੀਡੈਂਟ ਹੋ ਜਾਵੇ, ਕੋਈ ਵੀ ਘਟਨਾ ਹੋ ਜਾਵੇ, ਤਾਂ ਉਹਦਾ ਜਿਹੜਾ ਜਵਾਬਦਾਰੀ ਆ ਉਹ ਕੁੱਤੇ ਦੇ ਮਾਲਕ ਦੀ ਹੁੰਦੀ ਹੈ। ਜਦੋਂ ਕੁੱਤਾ ਆਪਾਂ ਘਰ ਰੱਖ ਵਿੱਚ ਰੱਖਦੇ ਆ ਨਾ, ਤਾਂ ਉਹਦੇ ਸਾਰੇ ਡਾਕੂਮੈਂਟ ਬਣਦੇ ਆ ਉਰੇ, ਬਕਾਇਦਾ ਪਾਸਪੋਰਟ ਬਣਦਾ, ਸਾਰੇ ਡਾਕੂਮੈਂਟ ਬਕਾਇਦਾ ਰਜਿਸਟਰ ਬਣਦੇ ਆ ਉਹਦੇ, ਤੇ ਉਹ ਫੁੱਲ ਰਿਸਪੌਂਸੀਬਿਲਟੀ ਉਹ ਮਾਲਕ ਦੀ ਰਹਿੰਦੀ ਹੈ, ਇੱਕ ਪਰਿਵਾਰ ਦਾ ਮੈਂਬਰ ਬਣ ਜਾਂਦਾ ਉਹ। ਇਸ ਕਰਕੇ ਪੂਰਾ ਰੱਖਣਾ ਪੈਂਦਾ। ਤਾਂ ਮੈਂ ਦੇਖਿਆ ਮੈਂ ਕਿ ਵੀ ਇਹ ਇਕੱਲਾ ਕਿੱਥੇ ਫਿਰਦਾ।
ਤੇ ਦੇਖੋ ਇੱਧਰ ਮੈਂ ਨਾ ਸਿੰਗਲ ਕੱਲੀ ਕੋਟੀ ਪਾਈ ਵੀ ਹੈ ਕਿਉਂਕਿ ਮੌਸਮ ਗਰਮੀ ਹੋ ਗਈ ਹੁਣ, ਇਸ ਟਾਈਮ ਪੰਦਰਾਂ ਸੋਲਾਂ ਡਿਗਰੀ ਟੈਂਪਰੇਚਰ ਹੈ। ਤੇ ਇੱਧਰ ਸਿਮਰ ਨੇ ਕੋਟ ਪਾਇਆ।
ਨਹੀਂ, ਮੈਂ ਤਾਂ ਵੈਸੇ ਪਾ ਕੇ ਆ ਗਈ ਜੀ, ਇੱਥੇ ਪਤਾ ਨਹੀਂ ਲੱਗਦਾ ਹੈਗਾ ਮੌਸਮ ਦਾ ਕਦੋਂ ਚੇਂਜ ਹੋ ਜਾਂਦਾ ਥੋੜਾ, ਮੈਂ ਤਾਂ ਚੱਕ ਲਿਆ ਸੀ ਕੋਟ ਨਾਲ।
ਹੁਣ ਕਹੀ ਜਾਂਦੇ, ਕਹਿੰਦੀ ਗੱਡੀ 'ਚ ਏਸੀ ਲਾ ਲਾ, ਗੱਡੀ 'ਚ ਏਸੀ ਲਾ ਲਾ, ਮੈਨੂੰ ਗਰਮੀ ਆਉਂਦੀ ਆ। ਕੋਟ ਖੋਲ ਦੇ। ਹਾਂ, ਗੋਲ ਮਾਰਕੀਟ ਦੇ ਵਿੱਚ ਆਹ ਵਾਲੀ ਮਾਰਕੀਟ ਆ ਸਾਰੀ ਇੱਧਰ ਵਾਲਿਆਂ ਵਾਲੀ, ਅੰਦਰ ਜਿਹੜਾ ਸਮਾਨ ਸਾਰਾ ਮਿਲਦਾ। ਕੀ ਹੋ ਗਿਆ ਆਗੇ? ਹਾਂ, ਓਕੇ। ਬਹੁਤ ਟ੍ਰੈਫਿਕ ਯਾਰ, ਗੱਡੀ ਨਾ ਰੋਮ ਚ ਆਏ ਗੱਡੀ ਲਾਉਣ ਨੂੰ ਬਹੁਤ ਦਿੱਕਤ ਪੈਂਦੀ ਆ। ਦੇਖੋ ਗੱਡੀ ਰੋਡ ਤੇ ਗੱਭੇ ਲੱਗੀ ਵੀ ਨਾ, ਇਹਨੇ ਸਾਰਾ ਜਾਮ ਲੱਗਿਆ ਹੋਇਆ ਸਾਰੀ ਆ। ਇੱਥੇ ਨਿਕਲਦੇ ਨਹੀਂ, ਫਰਗੂਨੇ ਵੱਡੇ ਆ। ਓਕੇ, ਲੰਘ ਜਾਵੇ ਤਾਂ ਪਰਲੇ ਪਾਸੇ ਦੀ।
ਓਕੇ ਹੈ ਜੀ।
ਹੁਣ ਆਪਾਂ ਉੱਪਰ ਨੂੰ ਗੇੜਾ ਕੱਢ ਕੇ ਆਉਂਦੇ ਦੁਬਾਰਾ, ਜੇ ਗੱਡੀ ਪਾਰਕਿੰਗ ਆਪਾਂ ਨੇੜੇ ਮਿਲ ਜਾਵੇ ਤਾਂ, ਨਹੀਂ ਤਾਂ ਗੱਡੀ ਪਾਰਕਿੰਗ ਦੂਰ ਲਾਉਣੀ ਪੈਣੀ ਆ, ਫਿਰ ਤੁਰ ਕੇ ਆਉਣਾ ਪੈਣਾ। ਫਾਈਨਲੀ ਮਿੱਤਰੋ ਗੱਡੀ ਪਾਰਕਿੰਗ ਲਾਤੀ ਆਪਾਂ ਨੇ। ਆਹ ਗੱਡੀ ਨੇ ਸਾਨੂੰ ਪਾਰਕਿੰਗ ਨਹੀਂ ਮਿਲੀ ਹੈਗੀ, ਇੱਥੇ ਗੱਡੀ ਲਾਉਣੀ ਪਈ ਪਾਰਕ ਆਪਾਂ ਨੂੰ। ਆਹ ਸਾਈਡ ਦੇ ਉੱਪਰ ਕਰਕੇ ਇੱਥੋਂ ਲਾਤੀ ਆਪਾਂ ਪਾਰਕ।
बढ़िया बढ़िया, एकदम बढ़िया। कैसे हो? ठीक ठाक?
ਠੀਕ ਠਾਕ, ਵਧੀਆ ਵਧੀਆ। ਇਹ ਵਾਲੀ ਸ਼ਾਪ ਗੋਲ ਮਾਰਕੀਟ ਦੇ ਵਿੱਚ ਹੈ, ਪਿਆਸਾ ਵਿਤੋਰੀਓ ਦੇ ਵਿੱਚ। ਤੇ ਉਰੇ ਦੇਖੋ ਇੱਧਰ ਮੀਟ ਦੀ ਸ਼ਾਪ ਵੀ ਹੈਗੀ ਹੈ ਤੇ ਇੱਧਰ ਦੂਜਾ ਸਮਾਨ ਆਪਣਾ ਸਾਰੀਆਂ ਦਾਲਾਂ ਸਬਜ਼ੀਆਂ, ਸੁੱਕੇ ਵੇ ਨਾਰੀਅਲ, ਮਤਲਬ ਸਾਰਾ ਸਮਾਨ ਉਰੇ ਮਿਲਦਾ ਹੈ ਜਿਹੜਾ ਆਪਣੇ ਬੋਲਿਆਂ ਤੋਂ ਮਿਲਦਾ ਹੁੰਦਾ ਹੈ। ਉਹੀ ਹੈ ਨਾ ਬੋਲਿਆਂ ਵਾਲੀ ਹੈ ਨਾ?
ਹਾਂਜੀ ਹਾਂਜੀ, ਪੰਸਾਰੀ ਦੀ ਦੁਕਾਨ ਤੋਂ ਮਿਲਦਾ।
ਹਾਂ। ਅੱਛਾ, ਮੈਨੂੰ ਚਾਹੀਦੇ ਆ ਫੁੱਲ ਮਖਾਣੇ, ਚਿੱਟੇ ਤਿਲ, ਖਸਖਸ ਤੇ ਮਗਜ਼। ਇਤਨੀ ਡੱਬੀ ਭਰ ਜਾਏ ਸਾਰੇ सामान की, इकट्ठा करके इकट्ठा करके मिक्स कर ग्राइंड करके ना इतना बन जाए।
इकट्ठा करके।
ਤੇ ਮਿੱਤਰੋ ਆ ਦੇਖੋ ਇੱਧਰ ਮੰਗੋ ਦਿਸਤਰਤਾ ਤੋਂ ਸੁੱਕਿਆ ਮੰਗੋ। ਤੇ ਇੱਧਰ ਦੇਖੋ ਦਾਖਾਂ ਕਿੰਨੇ ਪ੍ਰਕਾਰ ਦੀਆਂ, ਲਾਲ ਦਾਖਾਂ, ਪੀਲੀਆਂ ਦਾਖਾਂ ਤੇ ਭੂਰੀਆਂ ਦਾਖਾਂ, ਤਿੰਨ ਪ੍ਰਕਾਰ ਦੀਆਂ ਦਾਖਾਂ। ਤੇ ਨਾ ਇੱਕ ਵਾਲਾ ਛੁਹਾਰਾ। ਤੇ ਮਿੱਤਰੋ ਦੇਖੋ ਤੁਸੀਂ ਛੁਹਾਰੇ ਦਾ ਸਾਈਜ਼ ਕਿੱਡਾ ਵੱਡਾ ਸਾਈਜ਼। ਖਾ ਲੈ ਕੇ ਪੰਜਾਬੀ ਖਾਂਦੇ ਹੀ ਹੁੰਦੇ ਖੜ ਕੇ ਕਣੇ ਹੈ।
ਨਾ ਜੀ, ਮੈਂ ਨਹੀਂ ਖਾ ਸਕਦੀ, ਤੁਸੀਂ ਖਾ ਲਓ ਜੀ।
ਬਹੁਤ ਮਿੱਠਾ ਜਿਹਾ ਛੁਹਾਰਾ, ਬਹੁਤ ਮਿੱਠਾ ਸੀਗਾ। ਆਪਾਂ ਥੋੜੀ ਇਹੀ ਪਾ ਕੇ ਚੱਲਾਂਗੇ ਤੇ ਇਹਨੂੰ ਦੁੱਧ ਦੇ ਵਿੱਚ ਮਿੱਠੀ ਜਗ੍ਹਾ ਦੇ ਉੱਪਰ ਐਡ ਕਰਾਂਗੇ। ਇਹ ਵਾਲੇ ਕਾਲੇ ਤਿਲ, ਇਹ ਵਾਲੇ ਚਿੱਟੇ ਤਿਲ, ਇਹ ਵਾਲੇ ਭੂਰੇ ਤਿਲ, ਆਹ ਹੈਗੇ ਅਲਸੀ ਹੋ ਗਈ ਤੇ ਆਹ ਸੇਮੀ ਦੀ ਕੀਆ, ਇਹ ਵੀ ਬਹੁਤ ਵਧੀਆ ਹੁੰਦੇ ਆ weight loss ਵਾਸਤੇ। ਸੇਮੀ ਦੀ ਚੀਆ ਨੂੰ ਰਾਤ ਨੂੰ ਪਾਣੀ 'ਚ ਭਿਉਂ ਕੇ ਰੱਖ ਕੇ ਸਵੇਰ ਉੱਠ ਕੇ ਖਾ ਕੇ ਨਾਲ ਪਾਣੀ ਪੀਵੇ ਲਗਾਤਾਰ ਬੰਦਾ, ਤੇ ਨਾਲ ਮਾੜਾ ਮੋਟਾ ਖਾਣ ਪੀਣ ਦਾ ਪਰਹੇਜ਼ ਵੀ ਕਰੇ ਤੇ weight loss ਜ਼ਰੂਰ ਹੋ ਜਾਂਦਾ ਹੈ। ਇਹ ਬੜੀ ਘੈਂਟ ਚੀਜ਼ ਹੈ weight loss ਵਾਸਤੇ। ਤੇ ਇਹ ਤਾਂ ਭਈਆ ਮੂੰਗਫਲੀ ਕੱਚੀ ਆ, ਇਹ ਥੋੜੀ ਉਹਦੇ ਨਾਲੋਂ ਪੱਕੀ ਆ, ਇਹ ਥੋੜੀ ਉਹਦੇ ਨਾਲੋਂ ਪੱਕੀ ਆ, ਇਹ ਰੋਸਟ ਕਰਤੀ, ਇਹ ਫੁੱਲ ਰੋਸਟ ਕਰਤੀ। ਹਾਂ, ਇੱਕ ਔਰ ਦੇਣਾ।
ਓਕੇ, thank you, ਮਿਲਦੇ ਹਾਂ। ਓਕੇ, va bene। ਇਹ ਵਾਲੇ ਮਿੱਤਰੋ ਇੱਥੇ ਨਾ ਏਦਾਂ ਹੀ ਰੋਮਾਂ ਦੇ ਬੈਠੇ ਰਹਿੰਦੇ ਆ ਇਹ। ਜਦੋਂ ਮੈਂ ਗੱਡੀ ਖੜਾਈ ਸੀਗੀ ਨਾ, ਇਹ ਕਹਿੰਦਾ ਵੀ ਤੇਰੀ ਗੱਡੀ ਮੈਂ ਰਾਖੀ ਰੱਖੂੰਗਾ, ਮੈਨੂੰ ਜਾਣ ਲੱਗੇ ਰੁਪਈਆ ਦੇ ਦੀ ਇੱਕ। ਤੇ ਵੈਸੇ ਜੇ ਆਪਾਂ ਨਾ ਵੀ ਤਾਂ ਵੀ ਗੱਲ ਕੋਈ ਨਹੀਂ ਸੀ ਹੈਗੀ, ਪਰ ਏਦਾਂ ਮੈਂ ਚੱਲ ਤੈਨੂੰ ਆ ਕੇ ਦੇ ਦਿੰਦਾ ਪੈਸੇ ਮੈਂ। ਜੇ ਆਪਾਂ ਨਾ ਦੇ ਕੇ ਜਾਣਾ, ਇਹ ਗੱਡੀ ਉੱਪਰ ਝੀਟਾਂ ਵਗੈਰਾ ਹੀ ਮਾਰ ਦਿੰਦੇ ਆ। ਚੱਲੀਏ ਵੀ, ਆਹ ਦੇਖੋ ਸਮੋਸਾ ਇੱਧਰ ਚੱਲਦਾ। ਤੇ ਟਾਈਮ ਵੱਜ ਗਏ ਨੇ ਸਵਾ ਇੱਕ। ਯਾਰ ਮੈਨੂੰ ਤਾਂ ਛੁਹਾਰੇ ਬਹੁਤ ਸਵਾਦ ਲੱਗਦੇ ਆ, ਇੰਨੇ ਮਿੱਠੇ ਆ ਨਾ ਵੀ ਛੱਡ ਗੱਲ ਦੋ। ਤੇ ਤੁਸੀਂ ਆ ਕੇ ਨਾ ਜਦੋਂ ਰੋਮਾ ਪਿਆਸਾ ਵਿਟੋਰੀ ਆਉਂਗੇ, ਜ਼ਰੂਰ ਆ ਕੇ ਲੈ ਕੇ ਖਾ ਕੇ ਦੇਖਿਓ, ਬਹੁਤ ਫਰੈਸ਼ ਤੇ ਮਿੱਠੇ ਆ। ਤੇ ਪਹੁੰਚ ਗਏ ਮਿੱਤਰੋ ਆਪਾਂ ਆਪਣੇ ਹੁਣ ਘਰ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਕਿੱਦਾਂ ਠੀਕ ਹੈ?
ਬਸ ਠੀਕ ਠਾਕ।
ਲੈ ਫੜ, ਬਣਾ ਸਮਾਨ ਪਾਪਾ ਵਾਸਤੇ।
ਆ ਗਿਆ।
ਲੈ ਵੀ ਹੁਣ ਮੇਰੇ ਪੁੱਤ ਨੂੰ ਛੁੱਟੀਆਂ ਹੋ ਗਈਆਂ, ਹੁਣ ਦੋ ਛੁੱਟੀਆਂ, ਸ਼ਨੀਵਾਰ ਦੀ ਛੁੱਟੀ ਕੱਲ ਦੀ ਵੀ ਤੇ ਪਰਸੋਂ ਦੀ ਵੀ ਛੁੱਟੀ।
ਹਾਂਜੀ। ਓ ਯੈਸ।
ਨਹਾ ਲਾ ਫਿਰ ਫਟਾਫਟ, ਨਹਾ ਲਿਆ।
ਨਾਲੇ ਮੈਂ ਨਹਾ ਕੇ ਆਇਆ ਅੰਦਰ।
ਨਹਾਉਣ ਤੋਂ ਬਹੁਤ ਜਲਦੀ, ਨਹਾਉਣ ਤੋਂ ਬਹੁਤ ਜਲਦੀ ਵੈਸੇ।
ਨਹੀਂ ਨਹੀਂ, ਨਹਾ ਕੇ ਆਇਆ ਨਾ। ਮਾਈ ਸ਼ਾਈਨੀ ਸ਼ਾਈਨੀ ਸਕਿਨ
ਠੰਡਾ ਹੋ ਗਿਆ ਨਹੀਂ? ਉਹ ਹਾਂ, ਦੇਖੋ ਕਿੰਨੀ ਐ ਸਕਿਨ ਸ਼ਾਈਨਿੰਗ ਕਰਦੀ ਹੈ।
ਸ਼ਾਈਨੀ।
ਨਹਾਤਾ ਲੱਗਦਾ, ਗੱਲਾਂ ਤੋਂ ਲੱਗਦਾ ਨਹਾਤਾ।
ਨਾ, ਨਹਾ ਕੇ ਆਇਆ ਨਾ।
ਆ ਖਾ ਕੇ ਦੇਖ ਲੈ ਤੇਰੇ ਬਾਰੇ ਇੱਕ ਦਿਖਾ, ਬੜੀ ਘੈਂਟ ਚੀਜ਼ ਹੈ, ਲੈ ਚੱਕ ਇੱਕ
ਨਹੀਂ ਨਹੀਂ ਨਹੀਂ, ਅੱਲੇ ਖਜੂਰ ਆ, ਮੈਨੂੰ ਪਤਾ।
ਖਾ ਕੇ ਦੇਖ। ਵੜ ਦਿੰਦੀ ਨੇ, ਹਾਂ ਵੜ ਦਿੰਦੀ। ਆਹਾ ਹਾ ਹਾ, ਘੈਂਟ ਹੈ ਨਾ, ਮਿੱਠੀ ਹੈ ਨਾ, ਬਹੁਤ ਸਵਾਦ ਹੈ।
ਮਿੱਠੀ ਆ।
ਅੱਜ ਕੱਲ੍ਹ ਦੇ ਨਿਆਣੇ ਨਾ ਆਹ ਚੀਜ਼ਾਂ ਨੇ ਬਹੁਤ ਦੂਰ ਹੈ, ਪਤਾ ਨਹੀਂ ਕਾਹਦੇ। ਪੁਰਾਣੇ ਸਾਡੇ ਜਿਹੜੇ ਦਾਦੇ ਪੜਦਾਦੇ ਹੁੰਦੇ ਉਹ ਚੀਜ਼ਾਂ ਖਾਂਦੇ ਤਾਂ ਹੀ ਸਰੀਰ ਜਾਨਾਂ ਰਹਿੰਦੀਆਂ ਹੁੰਦੀਆਂ ਦੀਆਂ। ਅੱਜ ਕੱਲ੍ਹ ਤਾਂ ਨਿਆਣੇ ਫੋਕੇ ਚੀਜ਼ਾਂ ਮਰ ਪਿਆ, ਕੁਰਕੁਰੇ ਦੇ ਦੇ ਜਿੰਨੇ ਮਰਜ਼ੀ ਖਾਣੇ ਉਹਨਾਂ ਨੂੰ, ਲੈ ਅੱਗੇ ਮੂੰਹ ਕਰਦਾ ਹੁਣ, ਕੁਰਕੁਰੇ ਜਿੰਨੇ ਮਰਜ਼ੀ ਖਿਲਾ ਦੇ ਇਹਨੂੰ। ਹੋਰ ਆਹ ਚੀਜ਼ ਚੰਗੀ ਚੀਜ਼ ਉਹ ਖਾਣੀ ਨਹੀਂ ਹੈਗੀ ਬਸ।
ਮੈਂ ਖਾ ਲਾਂਗਾ।
ਤੇ ਇਧਰ ਮਾਣੀ ਧਰਤੀ ਕੜਾਹੀ, ਤੇ ਇਹਦੇ ਵਿੱਚ ਪਾਈ ਆਪਾਂ ਨੇ, ਪਹਿਲਾਂ ਪਾਤੇ ਆਪਾਂ ਨੇ ਚਿੱਟੇ ਤਿਲ ਪਾ ਦੇ, ਫਿਰ ਆ ਪੋਪੀ ਸੀਡਸ ਪਾਵਾਂਗੇ ਤੇ ਫੁੱਲ ਮਖਾਣੇ ਵੀ ਤੇ ਮਗਜ ਵੀ। ਇਹ ਸਾਰੇ ਸਮਾਨ ਚੰਗੀ ਤਰ੍ਹਾਂ ਐਨ ਭੁੰਨ ਲੈਣਾ ਆਪਾਂ ਨੇ। ਤੇ ਜਦੋਂ ਫੁੱਲ ਮਖਾਣੇ ਭੁੰਨਣੇ ਆ ਨਾ, ਤਾਂ ਮਾੜਾ ਜਿਹਾ ਲਾਉਂਦੇ ਥੋੜਾ ਤੇਲ ਪਾ ਲੈਣਾ ਮਾੜਾ ਜਿਹਾ, ਜਾਂ ਪਾ ਲੈਣਾ ਦੇਸੀ ਘੀ। ਆਪਾਂ ਦੇਸੀ ਘੀ ਪਾਵਾਂਗੇ, ਦੇਖੋ। ਤੇ ਜਿਹੜਾ ਦੂਜਾ ਸਮਾਨ ਭੁੰਨਿਆ ਚਿੱਟੀ ਖਸਖਸ ਤੇ ਤਿਲ, ਉਹ ਚ ਘੀ ਨਹੀਂ ਪਾਉਣਾ, ਉਹ ਸਿਰਫ ਸਿੰਪਲ ਇਹ ਕੜਾਹੀ 'ਚ ਭੁੰਨਣੇ ਇੱਦਾਂ ਹੀ ਬਸ। ਸਿਰਫ ਇਕੱਲਾ ਜਦੋਂ ਆਪਾਂ ਨੇ ਫੁੱਲ ਮਖਾਣੇ ਭੁੰਨਣੇ ਆ, ਇਹੀ ਇਕੱਲੇ ਘੀ 'ਚ ਭੁੰਨਣੇ ਆ। ਇਹਦਾ ਪਤਾ ਕਿੱਦਾਂ ਲੱਗੂਗਾ ਵੀ ਜਦ ਭੁੰਨੋਗੇ ਹੈਂ?
ਲਾਲ ਜਿਹਾ ਹੋ ਜਾਂਦਾ।
ਰੰਗ ਤਾਂ ਬਰਾਊਨ ਹੋ ਜਾਣਾ ਮਾੜਾ ਮਾੜਾ ਹੈ।
ਹੂੰ।
ਦੇਖੋ ਜਿਉਂ ਜਿਉਂ ਇਹ ਨਾ ਰੋਸਟ ਹੋਈ ਜਾਣਾ, ਤਿਉਂ ਤਿਉਂ ਸੁੰਗੜੀ ਜਾਣਾ, ਛੋਟੇ ਹੋਈ ਜਾਂਦੇ ਇਹ। ਤੇ ਆਹ ਵਾਲੀ ਮਸ਼ੀਨ ਆਪਾਂ ਨੇ ਸਪੈਸ਼ਲ ਹੀ ਕੰਮ ਵਾਸਤੇ ਲਿਆਂਦੀ ਹੋਈ ਆ, ਡਰਾਈ ਫਰੂਟ ਵਗੈਰਾ ਕੁੱਟ ਕੇ ਸਮਾਨ ਤਿਆਰ ਕਰਨ ਵਾਸਤੇ ਹੀ। ਲੈ ਮਾਂ, ਬੜੀ ਤਕੜੀ ਮਸ਼ੀਨ ਹੈ ਮਿੱਤਰੋ ਆਪਣੀ ਇਹ। ਇਹਦੀ ਪੋਟੈਂਸਾ ਦੇਖੋ ਕਿੰਨੀ ਇਹਦੀ, ਹਜ਼ਾਰ ਕਿਲੋ ਵਾਟ ਹੈ ਪੋਟੈਂਸਾ ਪਾਵਰ ਇਹਦੀ, ਤੇ ਛੇ ਸੌ ਐਮ ਐਲ ਇਹਦੀ ਕਪੈਸਿਟੀ ਆ। ਅੱਧਾ ਕਿਲੋ ਤੋਂ ਵੱਧ ਸਮਾਨ ਇੱਕ ਵਾਰ ਪਾ ਕੇ ਕੁੱਟ ਦਿੰਦੀ ਇਹ। ਲੈਮ ਚਾਰ ਚਾਰ ਬਲੇਡ ਹੈ ਇਹਦੇ, ਆ ਦੇਖੋ, ਇੱਕ, ਦੋ, ਤਿੰਨ ਤੇ ਚਾਰ।
ਤਾਂ ਵੀ ਹੁਣ ਵਾਰੀ ਆ ਫੁੱਲ ਮਖਾਣਿਆਂ ਦੀ। ਸਮਾਨ ਆਪਣਾ ਦੇਖੋ ਬਣ ਕੇ ਹੋਇਆ ਰੈਡੀ, ਤੇ ਆਪਾਂ ਹੁਣ ਆਪਣੇ ਆਹ ਵੇ ਪ੍ਰੋਟੀਨ ਡੱਬਾ ਖਾਲੀ ਪਿਆ ਸੀਗਾ ਮੇਰੇ ਕੋਲ, ਆਪਾਂ ਇਹਦੇ ਵਿੱਚ ਪਾਵਾਂਗੇ। ਨਾਲੇ ਆਪਣੇ ਕੋਲ ਚਮਚਾ ਵੀ ਹੈਗਾ ਮਿਣਨ ਵਾਸਤੇ ਵਧੀਆ ਜਿਹੜਾ ਚਾਹੀਦਾ ਹੁੰਦਾ ਪਰਫੈਕਟ। ਵੀਹ ਗ੍ਰਾਮ ਉੱਪਰ ਲਿਖਿਆ ਦੇਖੋ, ਵੀਹ ਗ੍ਰਾਮ। ਲਓ ਮਿੱਤਰੋ, ਫਾਈਨਲੀ ਆਪਣਾ ਦੁੱਧ ਦਾ ਗਲਾਸ ਰੈਡੀ ਆ, ਤੇ ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਚਮਚ ਆਪਣਾ ਜਿਹੜਾ ਸਮਾਨ ਆਪਾਂ ਨੇ ਹੁਣੇ ਹੁਣੇ ਗ੍ਰਾਈਂਡ ਕਰਿਆ। ਦੇਖੋ ਇਹ ਬਸ ਇੰਨਾ ਕੁ ਪਾਉਣਾ ਹੈ, ਇੰਨਾ ਕੁ ਬਰਾਬਰ ਕਰਕੇ ਇਹਨੂੰ। ਓਕੇ, ਤੇ ਦੁੱਧ ਪੀ ਕੇ ਫਿਰ ਚੱਲਾਂਗੇ ਥੱਲੇ ਕੰਮ ਤੇ, ਕਿਉਂਕਿ ਟਾਈਮ ਛੇ ਵੱਜ ਗਏ ਨੇ। ਆਹ ਦੇਖੋ, ਤੁਹਾਨੂੰ ਆਪਣੇ ਆਪਣੇ ਜਿਹੜੇ ਹੁੰਦੇ ਆ ਵੈਦ ਸਾਹਿਬ, ਉਹਨਾਂ ਨੂੰ ਮਿਲਾਉਣਾ ਹੈ। ਆਹ ਦੇਖੋ, ਬਾਕੀ ਜੇ ਰੈਸਪੀ ਤੁਹਾਨੂੰ ਆਪਣੀ ਅੱਜ ਦੀ ਪਸੰਦ ਆਈ ਨਾ, ਤਾਂ ਜਰੂਰ ਸਾਨੂੰ ਕਮੈਂਟ ਕਰਿਓ। ਹੋਰ ਇਤਨੇ ਘੈਂਟ ਘੈਂਟ ਰੈਸਪੀ ਲਿਖਣ ਵਾਸਤੇ ਸਾਨੂੰ ਕਮੈਂਟ ਕਰੋ। ਤੇ ਕੱਲ੍ਹ ਨੂੰ ਮਿਲਦੇ ਸੋਹਣੇ ਵਲੌਗ ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।